ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਥ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੁੰਦੇ ਜਾਂ ਕੋਈ ਵੀ ਪ੍ਰੋਬਲਮ ਆ ਰਹੀ ਹੈ ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਉਹ ਸੇਵਾ ਇਹ ਕਰ ਲੈਣਦੇ ਹਨ ਤਾਂ ਇੱਕ ਹਫ਼ਤੇ ਦੇ ਵਿੱਚ ਹੀ ਉਹਨਾਂ ਦਾ ਰਿਸ਼ਤਾ ਪੱਕਾ ਹੋ ਜਾਵੇਗਾ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਤਾਂ ਕਿ ਪਰਮਾਤਮਾ ਜੀ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਕਰ ਦੇਣ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਸਤ ਸੰਗਤ ਜੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਵਧੀਆ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ ਜਿਹੜੇ ਵੀ ਭੈਣ ਭਰਾਵਾਂ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਨਹੀਂ ਹੋ ਰਹੇ ਉਹ ਜੇਕਰ ਇੱਕ ਕੰਮ ਕਰ ਲੈਂਦੇ ਹਨ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸੇਵਾ ਹੀ ਕਰ ਲੈਂਦੇ ਹਨ ਕੁਝ ਹੀ ਦਿਨਾਂ ਵਿੱਚ ਦੇਖਦੇ ਦੇਖਦੇ ਹੀ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੁਹਾਡੇ ਜਿਹੜੇ ਰਿਸ਼ਤੇ ਨਹੀਂ ਸਨ ਬਣ ਰਹੇ ਵਿਆਹ ਦੇ ਸੰਜੋਗ ਨਹੀਂ ਸਨ ਬਣ ਰਹੇ ਸੰਜੋਗ ਵੱਧਦੇ ਹੋਏ ਹਨ ਉਹਨਾਂ ਦੀਆਂ ਹੁਣ ਸਾਰੀਆਂ ਹੀ ਪ੍ਰੋਬਲਮ ਖਤਮ ਹੋ ਜਾਣਗੀਆਂ ਜੇਕਰ ਤੁਸੀਂ ਇਹ ਇੱਕ ਸੇਵਾ ਕਰਦੇ ਹੋ ਇੱਕ ਹਫ਼ਤੇ ਦੇ ਵਿੱਚ ਤੁਹਾਡਾ ਜਿਹੜਾ ਰਿਸ਼ਤਾ ਹੈ ਤੁਹਾਡੇ ਘਰ ਆਪ ਚੱਲ ਕੇ ਆਵੇਗਾ ਇੱਕ ਹਫ਼ਤੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤੁਹਾਡਾ ਰਿਸ਼ਤਾ ਤੈਅ ਹੋ ਜਾਵੇਗਾ ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇਗੀ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਜਦੋਂ ਵੀ ਇਨਸਾਨ ਦੇ ਉੱਪਰ ਕੋਈ ਪਰੇਸ਼ਾਨੀ ਮੁਸ਼ਕਲ ਪੈਂਦੀ ਹੈ ਤੇ ਉਹ ਵਿਅਕਤੀ ਡੋਲ ਜਾਂਦਾ ਹੈ ਉਸ ਦੇ ਵਿੱਚ ਹਿੰਮਤ ਨਹੀਂ ਰਹਿ ਜਾਂਦੀ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਕਿ ਸਾਨੂੰ ਆਪਣੇ ਪਰਮਾਤਮਾ ਜੀ ਦੇ ਉੱਪਰ ਇੰਨਾ ਕ ਭਰੋਸਾ ਹੋਣਾ ਚਾਹੀਦਾ ਹੈ ਕਿ ਜਿਹੜੇ ਵੀ ਵਿਅਕਤੀ ਨੂੰ ਆਪਣੇ ਪਰਮਾਤਮਾ ਦੇ ਉੱਪਰ ਭਰੋਸਾ ਹੁੰਦਾ ਹੈ ਵਿਸ਼ਵਾਸ ਹੁੰਦਾ ਹੈ ਉਹ ਬਿਲਕੁਲ ਹੀ ਨਹੀਂ ਡੋਲਦੇ ਭਾਵੇਂ ਜਿੰਨੀ ਮਰਜ਼ੀ ਔਖੀ ਖੜੀ ਕਿਉਂ ਨਾ ਉਹਨਾਂ ਦੇ ਉੱਪਰ ਆ ਜਾਵੇ ਕਿਉਂਕਿ ਵਿਅਕਤੀ ਦਾ ਜਿਹੜਾ ਮਨ ਹੈ ਨਾ ਉਹ ਇਸ ਤਰੀਕੇ ਦਾ ਹੈ ਕਿ ਜਦੋਂ ਉਹ ਥੋੜਾ ਬਹੁਤ ਵੀ ਕੰਮ ਨਹੀਂ ਪੜਨਦਾ ਤਾਂ ਮਨ ਡੋਲ ਜਾਂਦਾ ਹੈ ਉਹ ਇਹ ਸੋਚਣ ਲੱਗ ਜਾਂਦਾ ਹੈ ਕਿ ਪਤਾ ਨਹੀਂ ਪਰਮਾਤਮਾ ਹੈਗੇ ਵੀ ਹਨ ਜਾਂ ਨਹੀਂ ਹੈਗੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਜਾਣਦੇ ਹਾਂ ਤੇ ਉਹ ਲਾਂਬੇ ਸਾਡੀ ਜ਼ੁਬਾਨ ਤੇ ਹੀ ਪਏ ਹੁੰਦੇ ਹਨ ਕਹਿਣ ਤੋਂ ਭਾਵ ਕਿ ਅਸੀਂ ਪਰਮਾਤਮਾ ਨੂੰ ਉਸੇ ਸਮੇਂ ਹੀ ਉਲਾਬੇ ਤਾਨੇ ਮੇੜਨੇ ਦੇਣੇ ਸ਼ੁਰੂ ਕਰ ਦਿੰਦੇ ਹਾਂ ਪਰਮਾਤਮਾ ਨੇ ਸਾਡਾ ਇਹ ਕੰਮ ਪੂਰਾ ਨਹੀਂ ਕੀਤਾ ਸਾਡੀ ਇਹ ਇੱਛਾ ਮਨੋ ਕਾਮਨਾ ਪੂਰੀ ਨਹੀਂ ਕੀਤੀ ਤਾਂ ਆਪਾਂ ਇਹ ਬਿਲਕੁਲ ਵੀ ਨਹੀਂ ਸੋਚਦੇ ਕੀ ਪਤਾ ਉਹ ਸਾਡੇ ਭਲੇ ਲਈ ਹੀ ਕੁਝ ਹੋਵੇ ਤਾਂ ਉਹ ਸਾਡੀ ਕਿਸਮਤ ਦੇ ਵਿੱਚ ਹੀ ਚੀਜ਼ ਨਾ ਹੋਵੇ ਜਾਫਰ ਪਰਮਾਤਮਾ ਸਾਨੂੰ ਅਜੇ ਦੇਣਾ ਹੀ ਨਾ ਚਾਹੁੰਦੇ ਹੋਣ ਉਹ ਚੀਜ਼ ਕੀ ਪਤਾ ਪਰਮਾਤਮਾ ਨੇ ਸਾਡੇ ਲਈ ਅੱਗੇ ਜਾ ਕੇ ਕੀ ਸੋਚਿਆ ਹੋਵੇਗਾ ਇਸੇ ਤਰ੍ਹਾਂ ਅਸੀਂ ਇਹ ਨਹੀਂ ਸੋਚਦੇ ਕਿ ਇਹ ਚੀਜ਼ ਸਾਡੇ ਲਈ ਜੇਕਰ ਚੰਗੀ ਨਹੀਂ ਤਾਂ ਪਰਮਾਤਮਾ ਨੇ ਸਾਨੂੰ ਬਚਾ ਕੇ ਰੱਖਿਆ ਹੋਇਆ ਹੈ ਅਸੀਂ ਇਹ ਵੀ ਨਹੀਂ ਸੋਚਦੇ ਕਿ ਪਰਮਾਤਮਾ ਨੇ ਅੱਗੇ ਖਬਰੇ ਸਾਨੂੰ ਕਿੰਨਾ ਕੁ ਕੁਝ ਹੋਰ ਚੰਗਾ ਦੇ ਦੇਣਾ ਹੈ ਸਾਡੇ ਲਈ ਕਿੰਨਾ ਕੁ ਚੰਗਾ ਸੋਚਿਆ ਹੋਵੇਗਾ ਪਰ ਅਸੀਂ ਉਸ ਚੀਜ਼ ਨੂੰ ਬਿਲਕੁਲ ਵੀ ਨਹੀਂ ਸੋਚਦੇ ਉਲਾਂਬੇ ਛੱਟਪਟ ਪਰਮਾਤਮਾ ਜੀ ਨੂੰ ਦੇਣੇ ਸ਼ੁਰੂ ਕਰ ਦਿੰਦੇ ਹਾਂ ਕਿਉਂਕਿ ਉਹ ਤਾਂ ਸਾਡੀ ਜ਼ੁਬਾਨ ਤੇ ਹੀ ਪਏ ਹੁੰਦੇ ਹਨ ਬਸ ਫਿਰ ਆਪਾਂ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਹਾਂ ਕਿ ਪਰਮਾਤਮਾ ਤੁਸੀਂ ਮੇਰੇ ਲਈ ਪਤਾ ਨਹੀਂ ਕੀ ਕੀਤਾ ਕਿ ਕੀ ਨਹੀਂ ਕੀਤਾ ਮੇਰੀ ਜ਼ਿੰਦਗੀ ਦੇ ਵਿੱਚ ਤਾਂ ਬਸ ਦੁੱਖ ਤਕਲੀਫਾਂ ਹੀ ਹਨ ਸੁੱਖ ਤਾਂ ਲਿਖੇ ਹੀ ਨਹੀਂ ਇਸ ਤਰੀਕੇ ਨਾਲ ਆਪੇ ਆਪ ਨੂੰ ਹੀ ਕੋਸੀ ਚੜਨਾ ਤੇ ਪਰਮਾਤਮਾ ਨੂੰ ਉਲਾਮਬੇ ਦੇਈ ਜਾਣੀ ਇਸ ਦੇ ਉਲਟ ਜੇਕਰ ਅਸੀਂ ਗੱਲ ਕਰੀਏ ਕਿ ਪਰਮਾਤਮਾ ਚਾਹੁੰਦੇ ਹਨ ਕਿ ਮੈਨੂੰ ਇਸ ਤਰ੍ਹਾਂ ਦੇ ਧੀਆ ਪੁੱਤਰ ਤੇ ਸੱਜਣ ਮਿੱਤਰਾਂ ਦੀ ਜ਼ਰੂਰਤ ਹੈ ਜੋ ਕਿ ਸਿਰਫ ਮੇਰੇ ਨਾਲ ਚੱਲਣ ਹਮੇਸ਼ਾ ਬਹਿੰਦੇ ਉੱਠਦੇ ਮੇਰੇ ਨਾਲ ਹੋਣ ਨਾ ਕਿ ਮੈਨੂੰ ਉਲਾਮਬੇ ਦੇਣ ਮੈਂ ਕਦੇ ਚਾਹ ਕੇ ਵੀ ਉਹਨਾਂ ਦਾ ਮਰੜਾ ਨਹੀਂ ਕਰਾਂਗਾ ਕਿਉਂਕਿ ਮੈਨੂੰ ਸਭ ਦੀ ਫਿਕਰ ਹੁੰਦੀ ਹੈ ਇਸੇ ਤਰ੍ਹਾਂ ਜੇਕਰ ਅਸੀਂ ਪਰਮਾਤਮਾ ਤੋਂ ਮੰਗਦੇ ਹਾਂ ਵਾਹਿਗੁਰੂ ਸਾਨੂੰ ਬਹੁਤ ਕੁਝ ਦੇਂਦੇ ਹਨ ਅਸੀਂ ਪਰਮਾਤਮਾ ਤੋਂ ਮੰਗਦੇ ਹਾਂ ਪਰਮਾਤਮਾ ਜੀ ਸਾਨੂੰ ਦੇਂਦੇ ਵੀ ਹਨ ਪਰਮਾਤਮਾ ਸਾਨੂੰ ਕਦੇ ਵੀ ਦੇ ਕੇ ਉਲਾਂਭਾ ਨਹੀਂ ਦਿੰਦੇ ਇਸੇ ਤਰ੍ਹਾਂ ਜੇਕਰ ਅਸੀਂ ਦੁਨੀਆਵੀ ਲੋਕਾਂ ਦੀ ਗੱਲ ਕਰੀਏ ਕਿਸੇ ਭੈਣ ਭਰਾ ਦੋਸਤ ਮਿੱਤਰ ਦੀ ਅਸੀਂ ਉਸ ਤੋਂ ਜਦੋਂ ਮਦਦ ਮੰਗਦੇ ਹਾਂ ਉਹ ਸਾਡੀ ਮਦਦ ਕਰਦਾ ਹੈ ਪਰ ਜ਼ਰੂਰ ਉਹ ਇਨਸਾਨ ਇੱਕ ਨਾ ਇੱਕ ਦਿਨ ਸਾਨੂੰ ਜ਼ਰੂਰ ਸੁਣਾਵੇਗਾ ਕਿ ਮੈਂ ਇਸੇ ਸਮੇਂ ਤੁਹਾਡੀ ਮਦਦ ਕੀਤੀ ਸੀ ਪਰ ਪਰਮਾਤਮਾ ਨੇ ਸਾਨੂੰ ਕਦੇ ਵੀ ਇਸ ਬਾਰੇ ਨਹੀਂ ਸੁਣਾਇਆ ਇਸੇ ਤਰ੍ਹਾਂ ਸਾਡਾ ਜਿਹੜਾ ਮਨ ਹੈ ਨਾ ਜਦੋਂ ਅਸੀਂ ਕਿਤੇ ਵੀ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਅਸੀਂ ਆਪਣੀ ਜੇਬ ਦੇ ਵਿੱਚ ਜਿਹੜੇ ਪੈਸੇ ਹੁੰਦੇ ਹਨ ਸੋਚਦੇ ਹਾਂ ਕਿ ਅਸੀਂ ਇਹ ਵੀ ਚੀਜ਼ ਖਰੀਦ ਲਈਏ ਉਹ ਵੀ ਚੀਜ਼ ਖਰੀਦ ਲਈਏ ਪਰ ਜੇਕਰ ਸਾਡੀ ਜੇਬ ਵਿੱਚ ਪੈਸੇ ਨਹੀਂ ਹੁੰਦੇ ਅਸੀਂ ਆਪਣਾ ਮਨ ਮਾਰ ਕੇ ਘਰ ਵਾਪਸ ਆ ਜਾਂਦੇ ਹਾਂ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਕੀ ਅਸੀਂ ਕਦੇ ਇਹ ਸੋਚਿਆ ਕਿ ਅੱਜ ਮੈਂ ਗੁਰਦੁਆਰਾ ਸਾਹਿਬਾਂ ਜਾ ਮੈਂ ਆਇਆ ਹਾਂ ਤੇ ਮੈਂ ਕੋਸ਼ਿਸ਼ ਕਰਾਂ ਕਿ ਮੈਂ ਦੋ ਤਿੰਨ ਪਾਠ ਹੀ ਕਰ ਲਵਾਂ ਜਿੰਨੇ ਵੀ ਮੇਰੇ ਕੋਲ ਹੋ ਸਕਣ ਜਪਜੀ ਸਾਹਿਬ ਚਪਾਈ ਸਾਹਿਬ ਦੇ ਪਾਠ ਹੀ ਕਰ ਲਵਾਂ ਪਰ ਨਹੀਂ ਆਪਣੇ ਮਨ ਨੂੰ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਅਸੀਂ ਨਹੀਂ ਕਰਦੇ ਇਸ ਤਰ੍ਹਾਂ ਅਸੀਂ ਬਿਲਕੁਲ ਨਹੀਂ ਸੋਚਦੇ ਕਿ ਇਹ ਲਾਹਾ ਤਾਂ ਅਸੀਂ ਕਦੇ ਭੁੱਲ ਕੇ ਵੀ ਖਟਿਆ ਨਹੀਂ ਅਸੀਂ ਹੋਰ ਹੀ ਚੀਜ਼ਾਂ ਦੇ ਵਿੱਚ ਤੁਰੇ ਫਿਰਦੇ ਹਾਂ ਫਿਰ ਜਦੋਂ ਸਾਡੇ ਨਾਲ ਕੁਝ ਗਲਤ ਹੁੰਦਾ ਹੈ ਗਲਤ ਨਹੀਂ ਵੀ ਹੁੰਦਾ ਤਾਂ ਉਸ ਨੂੰ ਵੀ ਕਹਿ ਦਿੰਦੇ ਹਾਂ ਸਾਡੇ ਲਈ ਜਦੋਂ ਕੋਈ ਸਮਾਂ ਸਹੀ ਹੁੰਦਾ ਹੈ ਪਰਮਾਤਮਾ ਸਾਨੂੰ ਉਹ ਚੀਜ਼ ਆਪ ਹੀ ਦੇ ਦੇਣਗੇ ਪਰ ਅਸੀਂ ਫਿਰ ਵੀ ਪਰਮਾਤਮਾ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ ਇਸੇ ਤਰ੍ਹਾਂ ਜਿਹੜੀ ਅਸੀਂ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਨਾ ਇਹ ਉਹਨਾਂ ਲੜਕੇ ਲੜਕੀਆਂ ਦੇ ਲਈ ਹੈ ਜਿਹੜੇ ਅਕਸਰ ਹੀ ਆਖ ਦਿੰਦੇ ਹਨ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ ਸਾਡੇ ਘਰ ਦੇ ਵਿੱਚ ਸਭ ਕੁਝ ਹੈ ਕਿਸੇ ਚੀਜ਼ ਦੀ ਕਮੀ ਨਹੀਂ ਸਾਰੀਆਂ ਸੁੱਖ ਸਹੂਲਤਾਂ ਹਨ ਬਹੁਤ ਵਧੀਆ ਪਰਿਵਾਰ ਵੀ ਹੈ ਕਿਸੇ ਚੀਜ਼ ਦੀ ਕਿਸੇ ਪਾਸਿਓ ਕੋਈ ਵੀ ਕਮੀ ਨਹੀਂ ਹੈ ਪਰ ਸਾਨੂੰ ਰਿਸ਼ਤਾ ਨਹੀਂ ਹੋ ਰਿਹਾ ਜੇਕਰ ਉਹ ਭੈਣ ਭਰਾ ਉਹਨਾਂ ਦੇ ਰਿਸ਼ਤੇ ਵਿੱਚ ਰੁਕਾਵਟ ਆ ਰਹੀ ਹੈ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ ਉਹ ਇੱਕ ਸੇਵਾ ਕਰ ਲੈਣ ਤੇ ਹਫਤੇ ਵਿੱਚ ਉਹਨਾਂ ਦਾ ਰਿਸ਼ਤਾ ਪੱਕਾ ਹੋ ਜਾਵੇਗਾ। ਉਹ ਕਿਹੜੀ ਸੇਵਾ ਹੈ ਤੇ ਕਿਸ ਤਰ੍ਹਾਂ ਕਰਨੀ ਹੈ ਇਹ ਸਾਰੀ ਹੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੇਣ ਵਾਲੇ ਹਾਂ। ਸੋ ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਅਸੀਂ ਅਕਸਰ ਕੀ ਕਰਦੇ ਹਾਂ ਕਿ ਨਿਤਨੇਮ ਵੀ ਨਹੀਂ ਕਰਦੇ। ਅਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ। ਪਰ ਅਸੀਂ ਪਰਮਾਤਮਾ ਤੋਂ ਵੱਡੀਆਂ-ਵੱਡੀਆਂ ਦਾਤਾਂ ਦੀਆਂ ਆਸਾਂ ਰੱਖਦੇ ਹਾਂ ਇਸ ਦੇ ਇਲਾਵਾ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਜੇਕਰ ਤੁਸੀਂ ਆਪਣੇ ਕੋਲ ਵਧੀਆ ਦੋਸਤ ਬਣਾਉਣਾ ਆਪਣਾ ਕੋਈ ਮਿੱਤਰ ਬਣਾਉਣਾ ਹੈ ਤਾਂ ਉਹ ਤੁਸੀਂ ਪਰਮਾਤਮਾ ਜੀ ਨੂੰ ਬਣਾਓ ਜੋ ਕਿ ਦੇ ਕੇ ਮੁੱਕਰਦੇ ਨਹੀਂ ਹਨ ਜੋ ਕਿ ਦੇ ਕੇ ਸੁਣਾਉਂਦੇ ਨਹੀਂ ਹਨ ਇਸੇ ਤਰ੍ਹਾਂ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਤਕਲੀਫ ਵੀ ਹੈ ਉਹ ਤੁਸੀਂ ਸਿਰਫ ਪਰਮਾਤਮਾ ਦੇ ਨਾਲ ਹੀ ਸਾਂਝੀ ਕਰਿਆ ਕਰੋ ਕਿਸੇ ਵੀ ਵਿਅਕਤੀ ਦੇ ਨਾਲ ਸਾਂਝੀ ਨਾ ਕਰਿਆ ਕਰੋ ਕਿਸੇ ਵਿਅਕਤੀ ਦੇ ਸਾਹਮਣੇ ਤੁਸੀਂ ਖੁੱਲ੍ਹੀ ਕਿਤਾਬ ਨਾ ਬਣਿਆ ਕਰੋ ਕਿਉਂਕਿ ਇਹ ਜਿਹੜੀ ਦੁਨੀਆ ਹੈ ਨਾ ਇਹ ਪੜ ਕੇ ਸਾਡੇ ਤੇ ਬਹੁਤ ਜ਼ਿਆਦਾ ਭੈੜੀ ਸੱਟ ਮਾਰਦੀ ਹੈ ਇਸ ਗੱਲ ਦੇ ਵਿੱਚ 100% ਸੱਚਾਈ ਹੈ ਇਸ ਗੱਲ ਤੇ ਕੋਈ ਸ਼ੱਕ ਨਹੀਂ ਕਿਉਂਕਿ ਜੇਕਰ ਤੁਸੀਂ ਕਿਸੇ ਨੂੰ ਅੱਜ ਆਪਣੇ ਦੁੱਖ ਸੁਣਾ ਰਹੇ ਹੋ ਨਾ ਤੇ ਉਹੀ ਇਨਸਾਨ ਕੱਲ ਨੂੰ ਤੁਹਾਡੇ ਉਹਨਾਂ ਹੀ ਦੁੱਖਾਂ ਦੇ ਮਿਹਣੇ ਤੁਹਾਨੂੰ ਸੁਣਾ ਸੁਣਾ ਕੇ ਮਾਰੇਗਾ ਪਰ ਜੇਕਰ ਇਹੇ ਦੁੱਖ ਤੁਸੀਂ ਆਪਣੇ ਗੁਰੂ ਦੇ ਨਾਲ ਸਾਂਝੇ ਕਰੋਗੇ ਉਹ ਤੁਹਾਡੇ ਆਉਗਣ ਹੀ ਨਹੀਂ ਵੇਖਦੇ ਬਲਕਿ ਗੁਣ ਵੀ ਵੇਖਦੇ ਹਨ ਉਹ ਸਿਰਫ ਤੇ ਸਿਰਫ ਤੁਹਾਨੂੰ ਆਪਣਾ ਸਮਝਦੇ ਹਨ ਜੇਕਰ ਤੁਸੀਂ ਹਮੇਸ਼ਾ ਵਿਅਕਤੀ ਨੂੰ ਇਨਸਾਨ ਨੂੰ ਇਹੀ ਚਾਹੀਦਾ ਹੈ ਕਿ ਪਰਮਾਤਮਾ ਨੂੰ ਹੀ ਆਪਣਾ ਸਮਝੇ ਉਹਨਾਂ ਦੇ ਸਾਹਮਣੇ ਹੀ ਆਪਣੇ ਦੁੱਖ ਸੁੱਖ ਸਾਂਝੇ ਕਰੇ ਇਸੇ ਤਰ੍ਹਾਂ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਵੀ ਲੜਕੇ ਲੜਕੀਆਂ ਦੇ ਰਿਸ਼ਤੇ ਨਹੀਂ ਹੁੰਦੇ ਉਹਨਾਂ ਦੇ ਬਾਰੇ ਇੱਕ ਭੈਣ ਸੀ ਤੇ ਉਸ ਦਾ ਦੋ ਵਾਰ ਰਿਸ਼ਤਾ ਦੋ ਜਗ੍ਹਾ ਤੋਂ ਹੋ ਕੇ ਟੁੱਟ ਚੁੱਕਾ ਸੀ ਉਸ ਦਾ ਇਹੀ ਆਖਣਾ ਸੀ ਕਿ ਦੋ ਵਾਰ ਰਿਸ਼ਤਾ ਟੁੱਟ ਗਿਆ ਪਰ ਹੁਣ ਮੈਨੂੰ ਜਦੋਂ ਵੀ ਕਿਤੇ ਰਿਸ਼ਤੇ ਦੀ ਗੱਲ ਚੱਲਦੀ ਹੈ ਮੇਰਾ ਜਿਹੜਾ ਵਿਸ਼ਵਾਸ ਹੈ ਬਿਲਕੁਲ ਨਹੀਂ ਹੁੰਦਾ ਪਤਾ ਨਹੀਂ ਮੇਰਾ ਰਿਸ਼ਤਾ ਹੋਵੇਗਾ ਜਾਂ ਨਹੀਂ ਹੋਵੇਗਾ ਉਹਨਾਂ ਨੇ ਕਿਸੇ ਮਹਾਪੁਰਖਾਂ ਦੇ ਕੋਲ ਪੁੱਛਿਆ ਉਹਨਾਂ ਨੇ ਕਿਹਾ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾਇਆ ਕਰੋ। ਉਹਨਾਂ ਦੇ ਅੱਗੇ ਜਾ ਕੇ ਅਰਦਾਸਾਂ ਬੇਨਤੀਆਂ ਕਰਿਆ ਕਰੋ। ਜਿੰਨਾ ਹੋ ਸਕੇ ਗੁਰਦੁਆਰਾ ਸਾਹਿਬ ਸੇਵਾ ਕਰਿਆ ਕਰੋ। ਹੋ ਸਕੇ ਤਾਂ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰ ਲਓ। ਇਹਨਾ ਕਹਿਣ ਤੋਂ ਬਾਅਦ ਉਹਨਾਂ ਨੇ ਭੈਣ ਜੀ ਉਹਨਾਂ ਨੇ 15 ਦਿਨਾਂ ਦੇ ਬਾਅਦ ਦੁਬਾਰਾ ਫਿਰ ਗੱਲ ਕੀਤੀ। ਇਸੇ ਤਰੀਕੇ ਦੇ ਨਾਲ ਜਦੋਂ ਉਹਨਾਂ 15 ਦਿਨਾਂ ਬਾਅਦ ਕਾਲ ਕੀਤੀ ਤਾਂ ਉਹਨਾਂ ਨੇ ਬਾਬਾ ਜੀ ਨੂੰ ਦੱਸਿਆ ਕਿ ਪਾਠ ਕਰਨ ਦੇ ਲਈ ਸੇਵਾ ਕਰਨ ਦੇ ਲਈ ਤੁਸੀਂ ਉਹਨਾਂ ਨੂੰ ਕਿਹਾ ਸੀ ਅਸੀਂ ਤੁਹਾਨੂੰ ਮਿਲਣਾ ਹੈ ਉਹ ਕਹਿੰਦੇ ਕਿ ਕੋਈ ਚੱਕਰ ਨਹੀਂ ਉਹਨਾਂ ਨੂੰ ਮਿਲਣ ਗਏ ਤੇ ਜਾ ਕੇ ਵਧਾਈ ਦਿੱਤੀ ਜਦੋਂ ਉਹਨਾਂ ਨੇ ਪੁੱਛਿਆ ਕਿ ਉਸ ਭੈਣ ਨੇ ਕਿਹਾ ਕਿ ਮੇਰਾ ਇਸ ਤਰੀਕੇ ਦੇ ਨਾਲ ਹੁਣ ਰੋਕਾ ਹੋ ਗਿਆ ਹੈ ਮੰਗਣੀ ਹੋ ਗਈ ਹੈ ਤਾਂ ਸਾਡੇ ਪਰਿਵਾਰ ਨੂੰ ਤੁਹਾਡੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਹੋਵੇ ਤੇ ਸਾਡਾ ਪਰਿਵਾਰ ਹੁਣ ਬੜਾ ਜ਼ਿਆਦਾ ਖੁਸ਼ ਹੈ ਅਗਲੇ ਮਹੀਨੇ ਮੇਰਾ ਵਿਆਹ ਤੈ ਹੋ ਗਿਆ ਹੈ ਇਹ ਭੈਣ ਦੇ ਗੱਲ ਦੱਸਦਿਆਂ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ ਕਿ ਪ੍ਰਮਾਤਮਾ ਨੇ ਕਿਵੇਂ ਇੱਕ ਬੋਲ ਤੇ ਉਸ ਭੈਣ ਦੀ ਅਰਦਾਸ ਬੇਨਤੀ ਨੂੰ ਕਬੂਲ ਕਰ ਲਿਆ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਚੇਕਰ ਅਸੀਂ ਪ੍ਰਮਾਤਮਾ ਜੀ ਨੂੰ ਨਾਲ ਲੈ ਕੇ ਚੱਲਾਂਗੇ ਪ੍ਰਮਾਤਮਾ ਜੀ ਫਿਰ ਆਪੇ ਹੀ ਸਾਡੇ ਕਾਰਜ ਅੰਗ ਸੰਗ ਸਹਾਈ ਹੋ ਕੇ ਸਵਾਰੇ ਕਰ ਦੇਣਗੇ ਇਸੇ ਤਰੀਕੇ ਦੇ ਨਾਲ ਭੈਣ ਨੇ ਉਸ ਵੀਰ ਨੂੰ ਪੁੱਛਿਆ ਜਿਵੇਂ ਮੈਂ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਆਰੰਭ ਕੀਤੇ ਸੀ ਜਿਵੇਂ ਹੁਣ ਮੇਰਾ ਵਿਆਹ ਅਗਲੇ ਮਹੀਨੇ ਹੈ ਉਹ ਮੈਂ ਪਾਠ ਰੈਗੂਲਰ ਰੱਖਾਂ ਜਾਂ ਫਿਰ ਉਹਨਾਂ ਨੂੰ ਛੱਡ ਦੇਵਾਂ ਉਹਨਾਂ ਨੇ ਕਿਹਾ ਕਿ ਛੱਡਣਾ ਬਿਲਕੁਲ ਨਹੀਂ ਤੁਸੀਂ ਛੱਡਣਾ ਤਾਂ ਛੱਡ ਸਕਦੇ ਹੋ ਹੋਰ ਨਹੀਂ ਕੋਈ ਗੱਲ ਉਹ ਤੁਹਾਡੀ ਮਰਜ਼ੀ ਹੈ ਪਰ ਜੇਕਰ ਤੁਹਾਨੂੰ ਦਾਤ ਮਿਲੀ ਹੈ ਤੁਸੀਂ ਮਹਾਰਾਜ ਦਾ ਸ਼ੁਕਰਾਨਾ ਕਰਿਓ ਹਰ ਰੋਜ਼ ਪਾਠ ਕਰਕੇ ਜੇਕਰ ਜ਼ਿਆਦਾ ਨਹੀਂ ਕਰ ਸਕਤੇ ਤਾਂ ਤੁਸੀਂ 6 ਅਸ਼ਟਪਦੀਆਂ ਦਾ ਹੀ ਜਾਪ ਕਰ ਲਿਆ ਕਰਿਓ ਪਰ ਕਰਦੇ ਰਹੋ ਛੱਡਣ ਦੀ ਬਜਾਏ ਕਿਉਂਕਿ ਅਕਸਰ ਹੀ ਆਪਾਂ ਇਸ ਤਰ੍ਹਾਂ ਕਰਦੇ ਹਾਂ ਕਿ ਜਦੋਂ ਸਾਡੀ ਅਰਦਾਸ ਬੇਨਤੀ ਕਬੂਲ ਹੋ ਜਾਂਦੀ ਹੈ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਤੇ ਜਦੋਂ ਭੁੱਲ ਜਾਂਦੇ ਹਾਂ ਫਿਰ ਅਸੀਂ ਅਜੇਹੀਆਂ ਗਲਤੀਆਂ ਕਰ ਬੈਠਦੇ ਹਾਂ ਅਜੇਹੀਆਂ ਭੁੱਲਾਂ ਚੁੱਕਾਂ ਸਾਡੇ ਤੋਂ ਹੋ ਜਾਂਦੀਆਂ ਹਨ ਜੋ ਸਾਨੂੰ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਦੇਂਦੀਆਂ ਹਨ ਇਸ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਇਨਸਾਨ ਦੋ ਤਰ੍ਹਾਂ ਦੇ ਹੁੰਦੇ ਹਨ ਜੇ ਤਾਂ ਦਾਤ ਮਿਲ ਜਾਂਦੀ ਹੈ ਪਰਮਾਤਮਾ ਤੋਂ ਫਿਰ ਵੀ ਪਰਮਾਤਮਾ ਨੂੰ ਭੁੱਲ ਜਾਂਦੇ ਜੇ ਨਹੀਂ ਮਿਲਦੀ ਫਿਰ ਵੀ ਪਰਮਾਤਮਾ ਨੂੰ ਭੁੱਲ ਜਾਂਦੇ ਹਨ ਪਰਮਾਤਮਾ ਜੀ ਤੋਂ ਦੂਰ ਹੋ ਜਾਂਦੇ ਹਨ ਵਾਹਿਗੁਰੂ ਨੂੰ ਛੱਡ ਕੇ ਹੋਰ ਪਾਸੇ ਪੰਡਿਤ ਲੱਭਣੇ ਸ਼ੁਰੂ ਕਰ ਦਿੰਦੇ ਹਨ ਇਸੇ ਤਰ੍ਹਾਂ ਜੇਕਰ ਅਸੀਂ ਪਰਮਾਤਮਾ ਦੇ ਨਾਲ ਨਹੀਂ ਜੁੜਦੇ ਤਾਂ ਸਾਡੇ ਬاہرਲੇ ਹਨ ਮਤਲਬ ਕਿ ਜਿਹੜਾ ਇਨਸਾਨ ਉਹ ਖੁਸ਼ ਫਿਰ ਕਦੇ ਨਹੀਂ ਰਹਿ ਸਕਦਾ ਬਾਹਰ ਬਾਹਰ ਤੋਂ ਅਸੀਂ ਖੁਸ਼ ਰਹਿ ਸਕਦੇ ਹਾਂ ਕਿਉਂਕਿ ਪਰਮਾਤਮਾ ਦੇ ਨਾਲ ਜਿੰਨਾ ਸਮਾਂ ਨਹੀਂ ਝੁੜਦੇ ਉਹਨਾਂ ਸਮਾਂ ਮਨੋ ਤਨ ਨੂੰ ਖੁਸ਼ੀਆਂ ਨਹੀਂ ਮਿਲਦੀਆਂ ਇਸੇ ਤਰ੍ਹਾਂ ਹੀ ਇੱਕ ਵੀਰ ਨੇ ਉਹਨਾਂ ਨੇ ਦੱਸਿਆ ਕਿ ਸਾਡੇ ਉੱਤੇ ਕੇਸ ਚੱਲਦਾ ਸੀ ਉਹਨਾਂ ਨੂੰ ਵੀ ਦੂਸਰੇ ਵੀਰ ਨੇ ਦੱਸਿਆ ਕਿ ਕੋਈ ਗੱਲ ਨਹੀਂ ਤੁਸੀਂ ਆਪਣੇ ਘਰ ਵਿੱਚ ਇੱਕ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ ਇਸੇ ਤਰ੍ਹਾਂ ਉਸ ਵੀਰ ਨੇ ਆਪਣੇ ਘਰ ਵਿੱਚ ਸਲਾਹ ਕੀਤੀ ਤੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਇੱਕ ਮਹੀਨਾ ਹੀ ਹੋਇਆ ਸੀ ਪਾਠ ਕਰਦਿਆਂ ਜਿਹੜਾ ਉਹਨਾਂ ਦਾ ਕੇਸ ਸਾਲ ਚੱਲਦਾ ਸੀ ਉਹਨਾਂ ਦੇ ਹੱਕ ਵਿੱਚ ਹੋ ਗਿਆ ਵੇਖੋ ਜੀ ਕਿੰਨੀ ਵੱਡੀ ਪਰਮਾਤਮਾ ਜੀ ਸਾਡੇ ਤੇ ਕਿਰਪਾ ਕਰਦੇ ਹਨ ਜਦੋਂ ਉਸ ਵੀਰ ਦਾ ਦੁਬਾਰਾ ਉਹਨਾਂ ਦੇ ਨਾਲ ਮਿਲਾਪ ਹੋਇਆ ਤਾਂ ਉਹਨਾਂ ਦਾ ਕੇਸ ਜਿਹੜਾ ਸੀ ਉਹਨਾਂ ਦੇ ਹੱਕ ਵਿੱਚ ਹੋ ਚੁੱਕਾ ਸੀ ਉਹਨਾਂ ਨੇ ਕੀ ਕੀਤਾ ਕਿ ਜਿਹੜੇ ਪਾਠ ਕਰਦੇ ਸਨ ਸੁਖਮਨੀ ਸਾਹਿਬ ਦੇ ਕਰਨੇ ਬੰਦ ਕਰ ਦਿੱਤੇ ਇਸੇ ਤਰ੍ਹਾਂ ਹੀ ਉਸਦੇ ਪਰਿਵਾਰ ਨੇ ਕਿਹਾ ਕਿ ਅਸੀਂ ਜਿਹੜਾ ਪਾਠ ਕਰਦੇ ਹਾਂ ਅਸੀਂ ਬਿਲਕੁਲ ਵੀ ਨਹੀਂ ਛੱਡਣਾ ਸਾਡੇ ਘਰ ਦੇ ਵਿੱਚ ਭਾਵੇਂ ਕਿੰਨੇ ਹੀ ਲੱਖਾਂ ਕਿਉਂ ਨਾ ਕਮਾਉਣ ਲੱਗ ਜਾਈਏ ਭਾਵੇਂ ਘਿਓ ਦਾ ਘੜਾ ਕਿਉਂ ਨਾ ਰੁੜ ਜਾਵੇ ਪਰ ਅਸੀਂ ਇਹ ਪਾਠ ਕਰਨੇ ਬਿਲਕੁਲ ਨਹੀਂ ਛੱਡਣੇ ਇਸੇ ਤਰ੍ਹਾਂ ਉਹਨਾਂ ਦਾ ਇਹ ਹੀ ਕਹਿਣਾ ਸੀ ਕਿ ਸੁਖਮਨੀ ਸਾਹਿਬ ਦੇ ਪਾਠ ਦੀ ਸਾਡੇ ਤੇ ਬੜੀ ਜ਼ਿਆਦਾ ਕਿਰਪਾ ਹੋਈ ਹੈ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਜਿਹੜੇ ਵਿਅਕਤੀ ਅੰਦਰੋਂ-ਅੰਦਰ ਝੁਰਦੇ ਰਹਿੰਦੇ ਹਨ ਆਪਣੇ ਆਪ ਨੂੰ ਖਤਮ ਕਰ ਲੈਂਦੇ ਹਨ ਤੇ ਜਿਨ੍ਹਾਂ ਦਾ ਮਨ ਪਰਮਾਤਮਾ ਨਾਲ ਜੁੜਿਆ ਹੈ ਉਹ ਵਿਅਕਤੀ ਹਮੇਸ਼ਾ ਜ਼ਿੰਦਗੀ 'ਚ ਖੁਸ਼ ਰਹਿੰਦੇ ਹਨ ਤੇ ਖੁਸ਼ੀਆਂ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਨ ਆਪਣੀਆਂ ਸਾਰੀਆਂ ਹੀ ਫਿਕਰਾਂ ਟੈਨਸ਼ਨਾਂ ਨੂੰ ਗੁਰੂ ਤੇ ਛੱਡ ਦਿੰਦੇ ਹਨ ਆਪਣੀ ਜ਼ਿੰਦਗੀ ਨੂੰ ਬੇਫਿਕਰੀ ਹੋ ਕੇ ਜਿਉਂਦੇ ਹਨ ਉਹ ਇਨਸਾਨ ਦੀ ਅਸੀਂ ਗੱਲ ਕਰਦੇ ਹਾਂ ਇਨਸਾਨ ਹਮੇਸ਼ਾ ਦਿਲ ਦੇ ਸਾਫ਼ ਹੁੰਦੇ ਹਨ ਇਸੇ ਤਰ੍ਹਾਂ ਜਦੋਂ ਸਾਨੂੰ ਪਰਮਾਤਮਾ ਦੇ ਕੋਲੋਂ ਦਾਤ ਮਿਲ ਜਾਂਦੀ ਹੈ ਉਹ ਦਾਤਾਰ ਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ ਕਾਸ਼ ਇਹੋ ਜਿਹੀ ਸੋਚ ਤੇ ਸਿੱਖਿਆ ਸਭ ਦੇ ਮਨ ਵਿੱਚ ਹੋਵੇ ਸਾਰੀ ਹੀ ਦੁਨੀਆ ਫਿਰ ਸੁਖੀ ਹੋ ਜਾਵੇਗੀ ਇਸੇ ਤਰ੍ਹਾਂ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਕਿਤੇ ਵੀ ਕੋਈ ਕੰਮ ਕਰਨਾ ਹੋਵੇ ਗੁਰੂ ਦੀ ਆਗਿਆ ਤੋਂ ਬਿਨਾਂ ਬਿਲਕੁਲ ਨਹੀਂ ਕਰਨਾ ਚਾਹੀਦਾ ਗੁਰੂ ਤੇ ਵਿਸ਼ਵਾਸ ਰੱਖ ਕੇ ਭਰੋਸਾ ਰੱਖ ਕੇ ਪਰਮਾਤਮਾ ਜੀ ਦਾ ਅਸ਼ੀਰਵਾਦ ਲੈ ਕੇ ਹੀ ਸ਼ੁਰੂ ਕਰਿਆ ਕਰੋ ਹਮੇਸ਼ਾ ਫਿਰ ਤੁਹਾਨੂੰ ਹਰ ਕੰਮ ਦੇ ਵਿੱਚ ਕਾਮਯਾਬੀ ਮਿਲ ਜਾਵੇਗੀ ਸੋ ਸਾਥ ਸਿੰਘ ਜੀ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਗੁਰੂ ਘਰੇ ਜਾ ਕੇ ਸੇਵਾ ਕਰ ਲੈਂਦੇ ਹੋ ਸਿਮਰਨ ਜਾਪ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਮਨ ਦੀਆਂ ਸਾਰੀਆਂ ਮਨੋ ਕਾਮਨਾਵਾਂ ਪੂਰੀਆਂ ਹੋ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ